ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himmat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕੋਠੇ ਸਰਜੀਤਪੁਰਾ, ਜ਼ਿਲ੍ਹਾ ਪੈਂਦਾ ਇਹਨੂੰ ਬਠਿੰਡਾ, ਤਹਿਸੀਲ ਪੈਂਦੀ ਆ ਰਾਮਪੁਰਾ ਫੂਲ, ਨੇੜੇ ਰਹਿ ਜਾਂਦਾ ਦਿਆਲਪੁਰਾ ਭਾਈ ਕਾ, ਪੱਖਰਵਾਡਾ, ਇਹ ਆਂਢ ਗੁਆਂਢ ਦੇ ਪਿੰਡ ਆ, ਜਲਾਲ ਵੀ ਨੇੜੇ ਹੀ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਜਾਇਜ਼ ਜੇ ਭਾਅ ਦੇ। ਇੱਕ ਜਰਸੀ ਜਮਾਂ ਸੂਣ ਨੂੰ ਤਿਆਰ, ਪੂਰੀ ਰਾਜੀ। ਇੱਕ ਇੱਧਰ ਸੂਈ ਸਵਾਈ ਵੈੜ ਡੱਬੀ, ਪ੍ਰਿੰਟ ਜ਼ਰੂਰ ਡੱਬਾ ਜਿਹਾ ਪਰ ਹੈ ਕ੍ਰੋਸ ਅੰਗ ਜੀ ਆ, ਤੇ ਇੱਕ ਉਧਰ ਲਾਲ ਵੱਛੀ। ਤਿੰਨ ਜਾਨਵਰ ਭਾਅ ਹੋਣਗੇ ਨਿੱਕੇ ਨਿੱਕੇ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਤਾਜੀ ਸੂਈ ਵੀ ਮਿਲ ਜੂ। ਜੇ ਕਿਸੇ ਨੂੰ ਹੈਗਾ ਅਸੀਂ ਤਾਂ ਜਰਸੀ ਲੈਣੀ ਆ, ਭਾਵੇਂ ਗੱਭਣ ਹੋਵੇ ਭਾਵੇਂ ਸੂਈ ਸਵਾਈ ਹੋਵੇ, ਕੋਈ ਚੱਕਰ ਨਹੀਂ, ਲੈਣੀ ਜਰਸੀ ਆ ਤੇ ਫਿਰ ਜਰਸੀ ਤਿਆਰ ਵੱਛੀ ਖੜੀ ਆ ਚੰਗੇ ਦੁੱਧ ਵਾਲੀ। ਗੱਲਾਂ ਬਾਤਾਂ ਕਰ ਲੈਨੇ ਭਾਊ ਨਾ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਂ ਦੱਸ ਦਈਏ,
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ।
ਫੋਨ ਨੰਬਰ ਦੱਸ,
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਕਿਹੜੀ ਵੱਛੀ ਤੇ ਲੱਗੀ ਦੱਸੋ ਇਹਦੇ ਬਾਰੇ।
ਅੱਜ ਤੋਂ ਅੱਜ ਸੂਈ ਤੋਂ ਜੀ। ਇਹ ਦੂਜਾ ਸੂਆ ਸੂਈ ਹੈ ਜੀ, ਦਸ ਤੋਂ ਬਾਰਾਂ ਦਿਨ ਹੋ ਗਏ ਸੂਈ ਨੂੰ ਜੀ।
ਹੂੰ, ਜਿਹੜਾ ਚੋ ਲੈਣਾ ਭਾਂਡੇ 'ਚ ਪਾ ਲੈਣਾ,
ਭਾਂਡੇ 'ਚ ਪਾਉਣ ਵਾਲਾ ਚੌਦਾਂ ਕਿਲੋ ਹੈ ਜੀ, ਤੇਰਾਂ ਮੰਨ ਕੇ ਆਪਣੇ ਨਾਲ ਆਨਲਾਈਨ ਵੀ ਮੰਗਾਉਂਦਾ, ਗਾਰੰਟੀ ਤੇ ਮੰਗਾ ਲੇ ਬੰਦਾ ਜੀ।
ਬਾਜੂ ਕੋਈ ਦੋ ਕਿਲੋ
ਹਾਂ, ਬਾਅਦ ਚ ਬਈ ਪੰਦਰਾਂ ਸੋਲਾਂ ਕਿਲੋ ਤਾਂ ਪਿਆਊਗੀ, ਬਾਕੀ ਵੱਡੀ ਆ ਬੈੜ।
ਕੱਢ। ਹੂੰ ਦੋਸਤੋ, ਵੈੜ ਕੱਦ 'ਚ ਵੱਡੀ ਇਹ 'ਚ ਕੋਈ ਸ਼ੱਕ ਨਹੀਂ, ਕੋਈ ਨਿੱਕੀ ਮਦਰੀ ਗੁਟਰੀ ਜੀ ਨਹੀਂ, ਦੁੱਧ ਫੈਟ ਵਾਲਾ।
ਹਾਂ, ਬਾਕੀ ਫੈਂਟ ਵਾਲਾ ਪਾਉਂਦੀ ਆ ਦੁੱਧ ਵੀ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਦਾ ਸੀਗਾ, ਰੰਗ ਜ਼ਰੂਰ ਡੱਬਾ ਜਿਹਾ ਪਰ ਹੈਗਾ ਕਰੋਸ ਅੰਗ ਹੀ ਆ, ਵੱਡੇ ਵੱਡੇ ਕੰਨ ਆ, ਲੰਮਾ ਜਿਹਾ ਮੂੰਹ ਆ, ਕ੍ਰੋਸ ਅੰਗ 'ਚ ਪੈਂਦੀ ਆ। ਚੌਦਾਂ ਕਿਲੋ ਤਿਆਰ ਆ, ਤੇਰਾਂ ਕਿਲੋ ਦੁੱਧ ਤਾਂ ਬਾਈ ਕਹਿੰਦਾ ਮੇਰੇ ਘਰੇ ਭਾਵੇਂ ਦਸ ਦਿਨ ਅਗਲਾ ਲਗਾਤਾਰ ਕੰਡੇ ਤੇ ਜੋਖੀ ਜਾਵੇ, ਤੜਕੇ ਵੀ ਆ ਜੇ ਅਗਲਾ, ਆਥਣੇ ਵੀ ਆ ਜੇ, ਸੁਬਾਹ ਜੇ ਕੋਈ ਕਸਰ ਰਹਿ ਗਈ ਫੇਰ ਕੱਢ ਲੇ, ਤੇ ਜੇ ਕਿਸੇ ਨੂੰ ਫੇਰ ਵੀ ਵਹਿਮ ਵੂਮ ਰਹਿ ਗਿਆ ਨਾ, ਚੌਥੇ ਡੰਗ ਫੇਰ ਚੋਲੇ ਭਾਵਾਂ।
ਬਾਕੀ ਥਾਂ ਤੁਹਾਨੂੰ ਵਿਖਾ ਦੋ, ਬਹੁਤ ਚੰਗਾ ਲੱਗਾ। ਹਾਂ, ਝੋਲੇ ਆਪਦਾ ਬਈ ਯਾਰ, ਚੋਕੇ ਲੈ ਕੇ ਜਾਵੇ, ਲਾਂਭਾ ਨਹੀਂ ਰਹਿੰਦਾ ਬਈ।
ਹਾਂ ਹਾਂ, ਚੋਈ ਹੋਵੇ ਤਾਂ ਤਸੱਲੀ ਹੋ ਜਾਂਦੀ ਆ।
ਹਾਂ, ਬਾਕੀ ਆਪਾਂ ਧਾਰਾਂ ਮਾਰ ਦਿੰਦੇ ਹਾਂ।
ਹਾਂ, ਕਿਉਂਕਿ ਦੁੱਧ ਸਾਹਮਣੇ ਆ ਜਾਂਦਾ। ਦੁੱਧ ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਪਿਆਜੂ, ਅੱਜ ਚੌਦਾਂ ਕਿਲੋ ਤਿਆਰ ਹੈ ਕੰਡੇ ਤੇ ਜੋਖਣ ਵਾਲਾ। ਮਗਰੇ ਦੇ ਵੱਛਾ, ਭਾਵੇਂ ਕੋਈ ਤੇਰਾਂ ਮੰਨ ਲੇ, ਥਣਾਂ ਨੂੰ ਹੱਥ ਵੀ ਨਾ ਲਾਵੇ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਾ ਬਈ ਯਾਰ।
ਹਾਂ, ਥਣ ਪੂਰਾ ਚੰਗਾ। ਇਹਦੇ ਨੇ ਪਸਮਾ ਸਿੱਟਣਾ, ਬੱਚਾ ਲਾਇਆ ਹੀ ਹਜੇ ਹੁਣ। ਵੈੜ ਕੱਦ 'ਚ ਵੱਡੀ ਐ, ਦੂਆ ਹੀ ਸੂਆ।
ਹਾਂ, ਦੂਜਾ ਹੀ ਆ ਬਈ, ਐ ਨਹੀਂ ਕਹੇ ਤੀਜਾ ਹੋਊ।
ਹਾਂ, ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਸ਼ਰਲਾ ਛੱਡਣ ਲੱਗੀ ਆ।
ਹਾਂ,
ਤੇ ਵੀਡੀਓ ਬਣਾ ਰਹੇ ਆ ਗਿਆਰਾਂ ਵਜੇ, ਆਥਣ ਦੀ ਚਵਾਈ 'ਚ ਸਾਰਾ ਦੇਣੀ ਪਿਆ। ਮੌਸਮ ਤਾਂ ਹੁਣ ਠੰਡਾ ਜਿਹਾ ਹੋ ਗਿਆ। ਲੈ ਵੀ ਭਾਊ ਮਾਰ ਧਾਰਾਂ ਕਿਰਾਂ ਕਰਮਾਂ ਵਾਲੇ ਦੀ। ਆਹ ਵੇਖੋ ਚਵਾਈ, ਮੋਟੀ ਧਾਰ ਗੂਠੇ ਜਿੰਨੀ।
ਦਵਾਈ ਬਹੁਤ ਸੋਹਣੀ ਬਈ, ਚਿੱਟਾ ਦੁੱਧ ਐ ਨਹੀਂ ਖੱਟਾ।
ਹਾਂ, ਦੁੱਧ ਵੀ ਚਿੱਟਾ, ਕੋਈ ਖੱਟਾ ਦੁੱਧ ਨਹੀਂਗਾ, ਚਿੱਟਾ ਦੁੱਧ ਆ, ਤੁਹਾਨੂੰ ਦੀਂਦਾ ਹੀ ਹੋਣਾ।
ਹਾਂ
ਧਾਰ ਤੋਂ ਤਾਂ ਐਂ ਲੱਗਦਾ ਜਿਵੇਂ ਮੱਝ ਦੀ ਧਾਰ ਵੱਜੀ ਜਾਂਦੀ ਹੁੰਦੀ ਆ ਦੁੱਧ ਤੋਂ, ਕਿ ਚਿੱਟਾ, ਪਰ ਹੈਗੀ ਗਾਂ।
ਹਾਂ, ਪਾਉ ਮੱਝਾਂ ਨਾਲ ਦਾ।
ਤੇ ਹਾਂ, ਦੁੱਧ ਪਾਊ ਮੱਝਾਂ ਨਾਲ ਦਾ ਹੀ।
ਐ ਨਹੀਂ ਐ ਨਹੀਂ।
ਕੱਦ ਵੱਡਾ, ਫਿਟਿੰਗ ਵਾਲਾ ਹਵਾਨਾ, ਫਿੱਟ ਫਿੱਟ।
ਹਾਂ ਹਾਂ, ਟੈ ਫਿੱਟ ਫਿੱਟ ਲਈ ਵਧੀਆ।
ਹਾਂ, ਕੋਈ ਟੁੱਟਮਾ ਲੰਕਮਾ ਜਾਂ ਹਵਾਨਾ ਨਹੀਂ ਕਿ ਗਿੱਟਿਆਂ 'ਚ ਵੱਗੀ ਵੱਜੀ ਜਾਂਦਾ ਹੋਵੇ।
ਹਾਂ, ਸਹੀ ਗੱਲ।
ਤੇ ਉਹ ਜੇ ਲੇਵੇ ਵਾਲੇ ਥਣਾਂ ਨੂੰ ਚੱਕਰ ਵੀ ਬਹੁਤ ਪੈਂਦਾ।
ਹਾਂ, ਪੈਂਦਾ ਬਈ ਯਾਰ, ਮੁੜ ਕੇ ਟਾਇਰ ਸਾਰੇ ਨੂੰ।
ਹਾਂ, ਜਿਵੇਂ ਐ ਟਾਈਟ ਜੇ ਲੇਵੇ ਵਾਲੀ ਹੁੰਦੀ, ਉਹਨੂੰ ਕੋਈ ਚੱਕਰ ਨਹੀਂ ਪੈਂਦਾ।
ਬਾਕੀ ਦੁੱਧ ਸੋਲਾਂ ਸਤਾਰਾਂ ਕਿਲੋ ਪਿਆਊ ਬਈ ਆਰਾਮ ਨਾਲ।
ਹਾਂ, ਆਰਾਮ ਨਾਲ ਪਿਆ ਦੇਣਾ। ਕਿੰਨੇ ਦੀ ਭਾਊ ਜਾਇਜ਼ ਆ ਭਾ?
ਹਾਂ, ਇਹ ਸਤਵੰਜਾ ਹੀ ਦੇ ਦਾਂਗੇ ਬਈ।
ਚੱਕੋ ਬਈ ਸਤਵੰਜਾ ਹਜ਼ਾਰ ਦੀ। ਮੌਕੇ ਤੇ ਕੋਈ ਪੰਜ ਸੱਤ ਸੌ ਮਾਨਤਾਨ ਹੋ ਜੂ। ਚੌਦਾਂ ਕਿਲੋ ਤਿਆਰ ਆ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਦੂਜਾ ਸੂਆ, ਗਿਆਰਾਂ ਵਜੇ ਵੀਡੀਓ ਬਣਾ ਰਹੇ ਆ। ਭਾਵੇਂ ਦਸ ਦਿਨ ਬਾਈ ਕਹਿੰਦਾ ਲਗਾਤਾਰ ਅਗਲਾ ਦੁੱਧ ਕੰਡੇ ਤੇ ਜੋਖ ਲੇ।
ਹਾਂ, ਚੋਕ ਕੇ ਲੈ ਜਾਵੇ।
ਹਾਂ, ਜੋਖ ਕੇ ਲੈ ਜੇ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਜਦੋਂ ਹੈਗਾ ਸੂਈ ਸਵਾਈ ਹੈਗੀ ਤੇ ਚੋਖ ਲਓ, ਕੋਈ ਚੱਕਰ ਹੀ ਨਹੀਂ, ਵਹਿਮ ਹੀ ਨਹੀਂ ਕੋਈ।
ਹਾਂ ਬਈ, ਜਦੋਂ ਹਾਜ਼ਰ ਆ ਸਾਰਾ ਕੁਛ। ਸਹੀ ਗੱਲ ਹੈ।
ਦੋ ਨੰਬਰ ਜਰਸੀ ਤੇ ਆ ਜਾ।
ਇਹ ਪੰਜਾਬ ਵਾਲੀ ਜਰਸੀ ਆ ਗਈ ਜੀ।
ਅੱਛਾ, ਤਿਆਰੀ ਹੈ, ਕਿੰਨਾ ਕੱਢ ਜੂ?
ਬਸ ਇਹ ਦੋ ਤਿੰਨ ਦਿਨ ਲੈਂਦੀ ਹੈ, ਤਿਆਰੀਆਂ 'ਚ ਹੀ ਆ। ਹਾਂ, ਤਿਆਰੀ ਆ। ਦੁੱਧ ਪਿਆ ਜੂ ਬਈ ਯਾਰ ਸਤਾਰਾਂ ਅਠਾਰਾਂ ਲੀਟਰ ਉਹਨਾਂ ਨੇ ਕਹਿੰਦਾ ਚੋਇਆ ਵਾ, ਤੇ ਇੰਨਾ ਕਿ ਆਪਾਂ ਕਹਿੰਦੇ ਗਾਂ ਅਗਲੀ ਸੇਵਾ ਵੀਹ ਵੀ ਸਵਾ ਸਕਦੀ ਆ ਕਿ ਨਹੀਂ।
ਹੂੰ ਹੂੰ ਹਾਂ, ਸੀਲ ਸਾਊ ਤਾਂ ਫੁੱਲ ਹੀ ਹੁੰਦੀਆਂ, ਬੱਕਰੀਆਂ ਹੀ ਇੱਕ ਹਿਸਾਬ ਦੀਆਂ ਇਹ।
ਬਾਕੀ ਜਰਸੀਆਂ ਦਾ ਪਤਾ ਹੀ ਆ, ਠੰਡੀ ਬਹੁਤ ਆ। ਲੈ ਜਿੱਧਰ ਮਰਜੀ ਬਹਿ ਜਾ ਲੈ। ਨਾ, ਇਹ ਤਾਂ ਕੰਮ ਹੀ ਹੈ ਨਹੀਂ ਇਹਦੇ ਕੋਲ।
ਹਾਂ, ਥਣ ਇਹਦਾ ਵੀ ਪੂਰਾ, ਹਾਂ, ਗੁੱਲੇ ਵਾਲਾ ਥਣ ਆ।
ਬਾਕੀ ਮੇਨ ਕੰਮ ਥਣ ਵਿਖਾ ਦੋ, ਮੁੱਠੀ ਵਾਲਾ ਵਧੀਆ ਐ, ਗੁੱਲੇ ਵਾਲਾ ਥਣ।
ਵੇਖੋ, ਚਾਰ ਹੀ ਥਣ, ਕੋਈ ਵਾਧੂ ਫੋੜ ਛਾਂਗ ਨਹੀਂ।
ਹਾਂ, ਐ ਨਹੀਂ ਖਰਾਬ ਕਰਨ ਵਾਲੀ ਲੈ।
ਸੀਲ ਸਾਊ ਫੁੱਲ, ਇਹਦਾ ਕੌਡੀ ਵਾਲੇ ਨੂੰ ਭਾਵੇਂ ਕੈਂਚੀ ਮਾਰ ਕੇ ਭਾਊ ਬਹਿ ਜੇ ਤਾਂ ਵੀ ਨਹੀਂ ਹਿੱਲਣਾ ਇਹਨੇ।
ਹਾਂ ਬਾਈ, ਸਾਰੀ ਸਹੀ ਗੱਲ ਆ। ਬਾਕੀ ਚਾਰੀ ਚਾਰੂ ਬਾਈ ਪਾਸੇ ਆਪ ਨੂੰ ਕਰਨੀ ਪੈਂਦੀ ਹੈ।
ਠੀਕ ਆ। ਆਹ ਵੇਖੋ, ਖੁਰਨੀ ਜੀ ਚੱਟੀ ਪਈ ਆ। ਤੇ ਸਹੀ ਮੈਨੇ ਪਸ਼ੂ ਦੁੱਧ ਦੁੱਧ ਵੱਧ ਦਿੰਦਾ ਉਹੀ ਆ ਜਿਹੜਾ ਚਾਰੂ ਹੋਵੇ, ਖਾਣ ਪੀਣ ਦਾ ਖੁੱਲਾ ਹੋਵੇ।
ਹਾਂ, ਬਾਕੀ ਦਸ ਦੀ ਪਈ ਆ ਬਾਈ ਯਾਰ।
ਹਾਂ, ਤੇ ਜਦੋਂ ਖਾਣਾ ਪੀਣਾ ਨਹੀਂਗਾ ਪਸ਼ੂ ਨੇ, ਦਾਣੇ ਨੂੰ ਮੂੰਹ ਜਿਹਾ ਮਾਰੀ ਜਾਣਾ, ਲੇਟੀ ਰੱਖਤੀ ਉਹ ਨਹੀਂ ਖਾਣੀ, ਤੇ ਫਿਰ ਉਹ ਜਿਹਾ ਦੁੱਧ ਦੇਣਾ ਜਾਨਵਰ ਨੇ।
ਬਾਕੀ ਠੰਡੀ ਠੰਡੀ ਲੈ, ਐ ਨਹੀਂ ਕਿ ਖਰਾਬ ਕਰਨ ਵਾਲੀ ਭੋਰਾ ਵੀ, ਉਹ ਤਾਂ ਕਰਮ ਵਾਲੀਆਂ ਹੁੰਦੀਆਂ ਠੰਡੀਆਂ।
ਹੂੰ, ਸੀਲ ਸਾਊ ਪੂਰੀ ਆ। ਹੂੰ, ਦੋਵਾਂ ਦਿਨਾਂ ਨੂੰ ਸੂਪ ਏ, ਇੱਕ ਅੱਧਾ ਦਿਨ ਵੱਧ ਲੈ ਜੇ ਤਾਂ ਵੱਧ ਹੀ ਲੈ ਜੇ, ਪਰ ਵੱਛੀ ਤਿਆਰ ਆ, ਭਾਵੇਂ ਜਾਂਦੀ ਬੱਚਾ ਧਰ ਦੇ।
ਹਾਂ, ਤਿਆਰ ਹੀ ਆ ਬਈ ਯਾਰ।
ਵਲ ਢਿੱਲਾਂ ਸਾਈਡਾਂ 'ਚ ਹਲਕੀਆਂ ਜੇ ਹੈਗੀਆਂ ਇੰਨੀਆਂ ਤਾਂ ਸੂੰਦੀ ਸੂੰਦੀ ਨੇ ਜ਼ੋਰ ਮਾਰਨਾ, ਕੱਢ ਦੇਣੀਆਂ।
ਪਤਲੇ ਲੇਵੇ ਦੀ ਆ ਬਾਈ, ਐ ਨਹੀਂ ਕਿ ਥੱਪੜ ਚ ਦੇ ਲੇਵੇ ਦੀ।
ਹਾਂ, ਜਰਸੀ ਪੂਰੀ ਚੰਗੀ ਹੈ, ਜੇ ਕੋਈ ਚੰਗੀ ਜਰਸੀ ਲੈਣ ਦਾ ਚਾਹਵਾਨ ਹੋਵੇ, ਗੱਠ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ।
ਹਾਂ ਲੈ, ਢਿੱਲਾ ਢੁੱਲਾ ਕੱਢ ਦੇਣਾ ਯਾਰ, ਕਾਲ ਗਿਆ।
ਹਾਂ, ਆਹ ਸਾਰੀ ਵਲ ਟੈਲ ਕੱਢ ਕੇ ਸੂ ਕਿ
ਦੁੱਧ ਵੀਹ ਦਾ ਆਰਾਮ ਨਾਲ ਪਿਆ ਦੂ ਬਈ ਯਾਰ।
ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲੇ ਨੇ, ਵੀਹ ਕਿਲੋ ਦੁੱਧ ਪਿਆ ਜੂ, ਦੂਆ ਹੀ ਸੂਆ, ਲੋਕਲ ਵੱਛੀ ਲਈ ਆ।
ਹਾਂ,
ਕਿੰਨੇ ਦੀ ਭਾਊ?
ਇਹ ਦੇ ਦਾਂਗੇ ਤਿਹੱਤਰ ਦੀ।
ਸੱਤਰ ਤੇ ਤਿੰਨ, ਤੇ ਜੇ ਕੋਈ ਜੋੜਾ ਲੈ ਲੈਂਦਾ ਆਹ ਸਤਵੰਜਾ ਦੀ ਛੋੜ ਛੱਪਾ ਮਾਨਤਾਨ ਹੋ ਜੂ, ਜਰਸੀ ਦੁੱਧ ਪਿਆ ਜੂ ਵੀਹ ਕਿਲੋ ਦੇ ਦੂ ਬਾਈ ਕਹਿੰਦਾ ਸੱਤਰ ਤੇ ਤਿੰਨ, ਤਿਹੱਤਰ ਹਜ਼ਾਰ ਦੀ।
ਹਾਂਜੀ, ਕਰ ਲਾਂਗੇ ਉਹ ਜਮਾਨਦਾ ਨਹੀਂ।
ਜਾਨਵਰ ਚੰਗਾ, ਬਾਕੀ ਤੁਸੀਂ ਆ ਕੇ ਵੇਖ ਹੀ ਲੈਣਾ।
ਬਾਕੀ ਜਾਤ ਬਰੀਡ ਵਾਲੀ ਪਿਓਰ ਆ ਬਈ, ਐ ਨਹੀਂ ਕਿ ਕ੍ਰਾਸ ਹੋ ਜੂ। ਬਾਕੀ ਹੈ ਆਪਣੀ ਇੱਧਰਲੀ ਪੰਜਾਬ ਦੀ।
ਹਾਂ, ਹੂੰ, ਲੋਕਲ ਹੀ ਵੱਛੀ ਲਈ ਆ।
ਹਾਂ, ਬਾਕੀ ਦੱਸੀ ਜਾਂਦੀ, ਐ ਨਹੀਂ ਕਿ ਹੱਡ ਵਿਖਾਈ ਜਾਊਗੀ ਹਿਮਾਚਲ ਵਾਲਿਆਂ ਵਾਂਗੂ ਨਹੀਂ।
ਹਾਂ, ਹਿਮਾਚਲ ਵਾਲੀਆਂ ਦੁੱਧ ਵੀ ਪੰਜ ਛੇ ਕਿਲੋ ਹੀ ਦਿੰਦੀਆਂ।
ਹਾਂ,
ਉਹ ਤਾਂ ਊਂ ਕਹਿੰਦੀਆਂ ਕਿ ਸੇਵਾ ਕਰਨੀ ਆ ਗਊਸ਼ਾਲਾ ਨਾਲੋਂ ਤਾਂ ਭਾਵੇਂ ਘਰੇ ਦਾਣਾ ਦੱਫਾ ਪਾ ਲਓ, ਤੇ ਦੁੱਧ ਦੁੱਧ ਨਹੀਂ ਉਹ ਦਿੰਦੀਆਂ।
ਸਹੀ ਗੱਲ, ਸਹੀ ਗੱਲ ਹੈ।
ਤੇ ਇਹ 'ਚ ਕੋਈ ਸ਼ੱਕ ਵੀ ਨਹੀਂ, ਸਾਰਿਆਂ ਨੂੰ ਪਤਾ ਹੀ ਆ। ਤਾਂ ਕੱਲੀਆਂ ਨਾਂ ਦੀਆਂ ਹੀ ਜਰਸੀਆਂ। ਇਹ ਤੇ ਆ ਭਾਊ
ਇਹ ਵੀ ਦੂਜਾ ਸੂਆ ਜੀ, ਹਫਤੇ ਦੀ ਕੱਚੀ ਆ। ਦੁੱਧ ਸੋਲਾਂ ਸਤਾਰਾਂ ਕਿਲੋ ਪਿਆ ਦੂਗੀ, ਪਹਿਲੇ ਸੂਏ ਪਾਇਆ ਵਾ ਸੋਲਾਂ ਕਿਲੋ ਇਹਦਾ।
ਕਿੰਨੇ ਦੀ?
ਇਹ ਦੇ ਦਾਂਗੇ ਪਚਵੰਜਾ ਦੀ।
ਕੱਢ ਬਾਹਰ ਨੂੰ।
ਮੋਢੀ ਆ ਬਾ ਮਾੜੀ ਦੀ ਬਾਈ, ਇੰਚੀ ਕੁ ਦੀ।
ਤਿੰਨ ਨੰਬਰ ਬਾਈ ਕਹਿੰਦਾ ਪਚਵੰਜਾ ਦੀ ਦੇ ਦਿਆਂਗੇ, ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਇਹਨੇ।
ਹਾਂ, ਇੰਚੀ ਕੁ ਦੀ ਮੁੱਢੀ ਹੈਗੀ ਆ, ਮੋਟਰਸਾਈਕਲ ਕਹਿੰਦਾ ਬਈ।
ਆਹ ਉਹ ਤਾਂ ਦਿਸੀ ਜਾਂਦੀ ਸਾਹਮਣੇ।
ਬਾਕੀ ਦੁੱਧ ਦੁੱਧ ਹੋਊ ਇਹਨਾਂ ਦਾ ਫੈਟ ਵਾਲਾ।
ਹਾਂ, ਪਾਉਣਗੀਆਂ ਫੈਂਟ ਵਾਲਾ ਬਾਈ।
ਹੂੰ
ਠੰਡੀਆਂ ਠੁੰਡੀਆਂ ਬਹੁਤ ਖਰਾਬ ਕਰਨ ਵਾਲੀਆਂ ਹੈ ਨਹੀਂ।
ਠੀਕ ਹੈ। ਇਹ ਤਿੰਨ ਜਾਨਵਰ ਆ, ਇੱਕ ਨੰਬਰ ਸੂਈ ਸਵਾਈ ਆ, ਭਾਵੇਂ ਚਾਰ ਟਾਈਮ ਪੰਜ ਟਾਈਮ ਚੌਦਾਂ ਕਿਲੋ ਦੁੱਧ ਅਗਲਾ ਚੋ ਕੇ ਲੈ ਜੇ। ਬਾਕੀ ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਵਾਰ-ਵਾਰ, ਜਦੋਂ ਮਾਲਕ ਕਹਿੰਦਾ ਕਿ ਮੇਰੇ
ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਬਾਅਦ ਵਿੱਚ ਲਾਂਭੇ ਦੇ ਇਹਨਾਂ ਨੂੰ ਬਾਈ ਯਾਰ। ਆਪਦੀ ਗਰੰਟੀ ਆ, ਆਪਦੀ ਤਸੱਲੀ ਆਪਦੇ ਸਿਰ ਤੇ ਆ, ਕਿਉਂ ਸਿਆਣੇ ਸਾਰੇ ਹੀ ਆ ਬਾਈ।
ਹਾਂ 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 ਅੱਜ ਕੱਲ੍ਹ ਕਮਲਾ ਕੋਈ ਨਹੀਂਗਾ।
ਹਾਂ
ਤੇ ਜਦੋਂ ਮਾਲਕ ਕਹੀ ਜਾਂਦਾ ਮੇਰੇ ਘਰੇ ਦੁੱਧ ਤਿਆਰ ਆ ਚੋ ਲਓ, ਤੇ ਜਿੱਥੇ ਪੰਜਾਹ ਸੱਠ ਹਜ਼ਾਰ ਰੁਪਈਆ ਲਾਉਣਾ ਉੱਥੇ ਦੋ ਸੌ ਦਾ ਤੇਲ ਮੋਟਰਸਾਈਕਲ ਤੇ ਹੋਰ ਮੱਚ ਜੂਗਾ। ਤੜਕੇ ਵੀ ਅਗਲਾ ਆ ਜੇ, ਆਥਣੇ ਵੀ ਆ ਜੇ, ਦੋ ਟਾਈਮ ਚੋਲੇ, ਜੇ ਕੋਈ ਮਾੜੀ ਮੋਟੀ ਕਸਰ ਰਹਿ ਗਈ ਅਗਲੇ ਦਿਨ ਸੌ ਦਾ ਤੇਲ ਹੋਰ ਪਵਾ ਲੇ। ਤੇ ਜਿੱਥੇ ਪੰਜਾਹ ਸੱਠ ਹਜ਼ਾਰ ਲੱਗੂ ਉੱਥੇ ਦੋ ਤਿੰਨ ਸੌ ਹੋਰ ਲੱਗ ਜੂ, ਫੇਰ ਕਿੱਡੀ ਗੱਲ ਆ। ਨਾਲੇ ਤੁਹਾਡੀ ਤਸੱਲੀ ਹੋ ਜੂ, ਕੋਈ ਵਹਿਮ ਵਾਲੀ ਗੱਲ ਨਾ ਰਹੂਗੀ।
ਹਾਂ, ਬਾਕੀ ਸਰ ਜਿੰਨਾ ਕਿ ਸਾਡਾ ਹੱਕ ਆ, ਜਿਵੇਂ ਆਪਾਂ ਭੂਰ ਛਰਲੇ ਦੀ ਭਾਰ ਪਿੱਛੇ ਦੀ, ਉਹ ਆਪਾਂ ਦੇ ਵੀ ਸਕਦੇ ਗਰੰਟੀ ਦੀ।
ਹੂੰ
ਜੇ ਜਾਨਵਰ ਜਿਹੜੇ ਖੜੇ ਆ ਕਿ ਭੂਰ ਛਰਲਾ ਹੋਵੇ ਜਾਂ ਭਾਰ ਪਿੱਛਾ ਵਿਖਾਉਂਦੇ ਹੋਣ।
ਦੋਸਤੋ ਭੂਰ ਛਿੱਟੇ ਦੀ ਗਾਰੰਟੀ ਹੋਊ, ਗੰਢ ਮਰੋੜੀ ਦੀ ਗਾਰੰਟੀ ਹੋਊ, ਭਾਰ ਦੀ ਗਾਰੰਟੀ ਹੋਊ। ਤੇ ਜਿਹੜਾ ਦੁੱਧ ਤਿਆਰ ਹੋ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ, ਨੈਟ ਤਿਆਰ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।